ਸਾਰੇ ਹੀ ਕਬੂਤਰਬਾਜ਼ ਭਰਾ ਜਿੰਨੇ ਵੀ YouTube channel ਦੇ ਨਾਲ ਜੁੜੇ ਹੋਏ ਨੇ ਵੀਰੇ, ਸਾਰੇ ਹੀ ਕਬੂਤਰਬਾਜ਼ ਭਰਾ ਆਪਣੇ, ਅੱਜ ਇੱਕ ਬਹੁਤ ਹੀ ਵੀਰੇ ਮੰਦਭਾਗੀ ਖਬਰ ਹੈ ਜਿਹੜੀ ਸੁਣਨ ਨੂੰ ਮਿਲੀ ਆ। ਜਿੰਨੇ ਵੀ ਆਪਾਂ ਕਬੂਤਰਬਾਜ਼ੀ ਦਾ ਸ਼ੌਂਕ ਕਰਦੇ ਆ, ਆਪਣੇ ਸਾਰੇ ਕਬੂਤਰਬਾਜ਼ ਭਰਾ, ਆਪਣੇ ਸਾਰਿਆਂ ਲਈ ਬਹੁਤ ਹੀ ਵੀਰੇ ਮੰਦਭਾਗੀ ਜਿਹੜੀ ਘਟਨਾ ਸੁਣਨ ਨੂੰ ਮਿਲੀ ਆ। ਕਬੂਤਰਬਾਜ਼ੀ ਨੂੰ ਅੱਜ ਇੱਕ ਬਹੁਤ ਹੀ ਵੀਰੇ ਵੱਡਾ ਜਿਹੜਾ ਘਾਟਾ ਉਹ ਪੈ ਗਿਆ। ਆਪਣਾ ਜਿਹੜਾ ਵੱਡਾ ਭਰਾ ਸੀਗਾ ਬਾਈ ਭਿੰਦਰ ਚਕੜਾ, ਉਹ ਵੀਰੇ ਇਸ ਸੰਸਾਰ ਨੂੰ ਹਮੇਸ਼ਾ ਦੇ ਲਈ ਅਲਵਿਦਾ ਕਹਿ ਗਿਆ। ਬਾਈ ਭਿੰਦਰ ਚਕੜੇ ਦੀ ਡੈਥ ਹੋ ਗਈ। ਇਹ ਖਬਰ ਸੁਣਨ ਨੂੰ ਮਿਲੀ ਆ ਕਿ ਘਰੋਂ ਬਾਈ ਸੈਰ ਕਰਨ ਨਿਕਲਿਆ ਸੀਗਾ, ਕੋਈ ਗੱਡੀ ਮਾਰ ਗਿਆ ਬਾਈ ਦੇ ਵਿੱਚ। ਬੈਕ ਸਾਈਡ ਤੋਂ ਆਉਂਦਾ ਸੀਗਾ ਕੋਈ, ਬਾਈ ਦੇ ਵਿੱਚ ਗੱਡੀ ਮਾਰੀ ਕਿਸੇ ਨੇ, ਮੌਕੇ ਦੇ ਉੱਤੇ ਹੀ ਬਾਈ ਭਿੰਦਰ ਚਕੜੇ ਦੀ ਜਿਹੜੀ ਡੈਥ ਹੋ ਗਈ। ਆਪਣੇ ਸਾਰੇ ਹੀ ਵੀਰੇ ਕਬੂਤਰਬਾਜ਼ ਭਰਾਵਾਂ ਲਈ ਤੇ ਕਬੂਤਰਬਾਜ਼ੀ ਨੂੰ ਜਿੰਨੇ ਵੀਰ ਵੀ ਆਪਣੇ ਸਾਰੇ ਪਿਆਰ ਕਰਦੇ ਨੇ, ਬਹੁਤ ਹੀ ਬਾਈ ਮਾੜੀ ਖਬਰ ਆ ਆਪਣੇ ਲਈ, ਬਹੁਤ ਵੱਡਾ ਇੱਕ ਘਾਟਾ ਪੈ ਗਿਆ ਆਪਣੇ ਸਾਰਿਆਂ ਵੀਰਾਂ ਨੂੰ। ਆਪਣਾ ਫਰਜ਼ ਬਣਦਾ ਸਾਰਿਆਂ ਦਾ ਕਿ ਬਾਈ ਦੀ ਜਦੋਂ ਅੰਤਮ ਅਰਦਾਸ ਹੋਣੀ ਹੈ, ਉਹਦੇ ਵਿੱਚ ਜ਼ਰੂਰ ਆਪਣੀ ਹਾਜ਼ਰੀ ਲਵਾਈਏ। ਜਿੰਨੇ ਵੀ ਕਬੂਤਰਬਾਜ਼ ਭਰਾ ਨੇ ਨਾ, ਸਾਰੇ ਇੰਟਰਵਿਊ ਦੇਖ ਰਹੇ ਨੇ ਮੇਰੀ, ਆਪਣਾ ਫਰਜ਼ ਬਣਦਾ ਵੀ ਬਾਈ ਭਿੰਦਰ ਚਕੜੇ ਨੇ ਆਪਾਂ ਨੂੰ ਫਰਸ਼ਾਂ ਤੋਂ ਚੱਕ ਕੇ ਵੀਰੇ ਅਰਸ਼ਾਂ ਤੱਕਰ ਲੈ ਗਿਆ ਆਪਣੀ ਕਬੂਤਰਬਾਜ਼ੀ ਨੂੰ। ਬਾਈ ਆਪਣਾ ਜਿਹੜਾ ਕਬੂਤਰਬਾਜ਼ੀ ਦਾ ਲੈਵਲ ਜ਼ੀਰੋ ਸੀਗਾ, ਅੱਜ ਸੌ ਨੜਿਨਵੇਂ ਪਰਸੈਂਟ ਜਿਹੜਾ ਬਾਈ ਭਿੰਦਰ ਚਕੜੇ ਦੀ ਬਦੌਲਤ ਆਪਣੀ ਕਬੂਤਰਬਾਜ਼ੀ ਦਾ ਲੈਵਲ ਚਲਿਆ ਗਿਆ, ਜਿੱਥੇ ਆਪਾਂ ਜ਼ੀਰੋ ਸੀਗੇ। ਆਪਾਂ ਨੂੰ ਫਰਸ਼ਾਂ ਤੋਂ ਚੱਕ ਕੇ ਅਰਸ਼ਾਂ ਤੱਕਰ ਚਾਰ ਚੰਨ ਲਾ ਗਿਆ ਆਪਣੀ ਕਬੂਤਰਬਾਜ਼ੀ ਨੂੰ ਬਾਈ ਭਿੰਦਰ ਚਕੜਾ। ਬਹੁਤ ਵੱਡੀ ਦੇਣ ਹੈ ਬਾਈ ਭਿੰਦਰ ਚਕੜੇ ਦੀ ਆਪਾਂ ਨੂੰ ਕਬੂਤਰਬਾਜ਼ ਭਰਾਵਾਂ ਨੂੰ। ਸਾਰੇ ਹੀ ਭਰਾ ਆਪਣੇ ਜਿੰਨੇ ਕਬੂਤਰਬਾਜ਼ੀ ਦੇ ਸ਼ੌਕੀਨ ਨੇ, ਬਾਈ ਦੀ ਅੰਤਿਮ ਅਰਦਾਸ ਦੇ ਵਿੱਚ ਜ਼ਰੂਰ ਵੀਰੇ ਹਾਜ਼ਰੀ ਲਵਾਇਓ।
ਪਰਿਵਾਰ ਦੇ ਨਾਲ ਹਮਦਰਦੀ ਪ੍ਰਗਟ ਕਰਿਓ ਜਾ ਕੇ। ਮੈਂ ਪਰਦੇਸਾਂ 'ਚ ਬੈਠਾ, ਮੈਂ ਕੁਝ ਕਰ ਤਾਂ ਵੀਰੇ ਨਹੀਂ ਸਕਦਾ, ਪਰ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕਰਦਾ ਵੀ ਬਾਈ ਭਿੰਦਰ ਚੱਕੜੇ ਦੀ ਆਤਮ ਆਤਮਾ ਨੂੰ ਸ਼ਾਂਤੀ ਬਖਸ਼ੇ ਅਕਾਲ ਪੁਰਖ ਵਾਹਿਗੁਰੂ ਜੀ। ਬਾਈ ਦੀ ਆਤਮਾ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਜ ਬਖਸ਼ਿਓ। ਪਰਮਾਤਮਾ ਨੂੰ ਪਰਮਾਤਮਾ ਦੇ ਅੱਗੇ ਅਰਦਾਸ ਕਰਦਾ ਵੀ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਬਾਈ ਭਿੰਦਰ ਚੱਕੜੇ ਦੀ ਜਿਹੜੀ ਆਤਮਾ, ਉਹਨੂੰ ਸ਼ਾਂਤੀ ਬਖਸ਼ਿਓ ਜੀ। ਬਾਈ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਜ ਬਖਸ਼ਿਓ ਅਕਾਲ ਪੁਰਖ ਵਾਹਿਗੁਰੂ ਜੀ। ਬਾਈ ਦੀ ਰੂਹ ਨੂੰ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਓ ਅਕਾਲ ਪੁਰਖ ਵਾਹਿਗੁਰੂ ਜੀ। ਜਿੰਨਾ ਚਿਰ ਜ਼ਿੰਦਗੀ ਰਹੂਗੀ, ਮੈਂ ਵੀ ਇੱਕ ਵੀਰੇ ਕਬੂਤਰਬਾਜ਼ ਹਾਂ, ਬਾਈ ਦੀਆਂ ਇੰਟਰਵਿਊਆਂ ਤੋਂ, ਗੱਲਾਂ ਬਾਤਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ। ਬਹੁਤ ਵੱਡੀ ਦੇਣ ਆ ਬਾਈ ਦੀ, ਭਿੰਦਰ ਚੱਕੜੇ ਦੀ, ਕਬੂਤਰਬਾਜ਼ ਭਰਾਵਾਂ ਨੂੰ। ਹਮੇਸ਼ਾ ਬਾਈ ਭਿੰਦਰ ਚੱਕੜੇ ਦਾ ਜਿਹੜਾ ਨਾਂ ਹੈ, ਦਿਲ ਤੇ ਵੀਰੇ ਦਿਮਾਗ ਦੇ ਵਿੱਚ ਗੂੰਜਦਾ ਰਹੂਗਾ। ਬਾਈ ਦੀਆਂ ਕੀਤੀਆਂ ਹੋਈਆਂ ਗੱਲਾਂ ਬਾਤਾਂ, ਬਹੁਤ ਕੁਝ ਵੀਰੇ ਸਿੱਖਣ ਨੂੰ ਮਿਲਿਆ ਬਾਈ ਭਿੰਦਰ ਚੱਕੜੇ ਤੋਂ। ਬਹੁਤ ਹੀ ਸੂਝਵਾਨ ਇਨਸਾਨ ਸੀਗਾ, ਸਮਝਦਾਰ ਤੇ ਸੂਝਵਾਨ ਇਨਸਾਨ, ਜਿਹਨੂੰ ਜ਼ਿੰਦਗੀ ਦਾ ਬਹੁਤ ਵੱਡਾ ਤਜਰਬਾ ਸੀ। ਇੱਕ ਬਹੁਤ ਵੱਡਾ ਬਾਈ ਘਾਟਾ ਪਿਆ ਆਪਾਂ ਨੂੰ, ਕਬੂਤਰਬਾਜ਼ ਭਰਾਵਾਂ ਨੂੰ। ਆਪਣੇ ਲਈ ਤਾਂ ਰੱਬ ਸੀਗਾ ਉਹ ਬੰਦਾ ਕਬੂਤਰਬਾਜ਼ ਭਰਾਵਾਂ ਲਈ। ਕਿੰਨਾ ਕੁਝ ਕੀਤਾ ਉਹਨੇ ਕਬੂਤਰਬਾਜ਼ੀ ਲਈ, ਨਾ ਭੁੱਲਣਯੋਗ ਇਹ ਗੱਲਾਂ ਨੇ। ਆਪਣਾ ਵੀ ਫਰਜ਼ ਬਣਦਾ ਸਾਰੇ ਕਬੂਤਰਬਾਜ਼ ਭਰਾਵਾਂ ਦਾ ਵੀ ਬਾਈ ਦੇ ਜਿਹੜੇ ਨਾਂ ਹੈ ਨਾ ਭਿੰਦਰ ਚੱਕੜਾ, ਹਮੇਸ਼ਾ ਆਪਣੇ ਦਿਲ ਤੇ ਦਿਮਾਗ ਦੇ ਵਿੱਚ ਵੀਰੇ ਮੋਹਰ ਲਾ ਕੇ ਰੱਖਿਓ ਬਾਈ ਦੀ, ਭਿੰਦਰ ਚੱਕੜੇ ਦੇ ਨਾਂ ਦੀ। ਆਪਣੇ ਕਬੂਤਰਬਾਜ਼ ਭਰਾਵਾਂ ਲਈ ਤਾਂ ਰੱਬ ਸੀਗਾ ਬਾਈ। ਬਾਕੀ ਮੇਰਾ ਭਰਾ ਸਾਰੇ ਜ਼ਰੂਰ ਹਾਜ਼ਰੀ ਲਵਾਇਓ ਬਾਈ ਦੀ ਅੰਤਿਮ ਅਰਦਾਸ ਦੇ ਵਿੱਚ।